ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Pro Punjabi, ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ। ਅੱਜ ਅਸੀਂ ਸਬ ਡਿਵੀਜ਼ਨ ਸਰਦੂਲਗੜ੍ਹ ਦੇ ਪਿੰਡ ਸੰਘਾ ਵਿਖੇ ਪਹੁੰਚੇ ਸੀ। ਸੰਘਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅਸੀਂ ਇੱਥੇ ਮੌਜੂਦ ਹਾਂ। ਇੱਥੇ ਪਿਛਲੇ ਸਮੇਂ ਦੇ ਵਿੱਚ ਬੱਚਿਆਂ ਨੇ ਕਾਫੀ ਪੋਜੀਸ਼ਨਾਂ ਜਿਹੜੀਆਂ ਹਾਸਲ ਕੀਤੀਆਂ ਸੀ, ਚਾਹੇ ਉਹ ਪੜ੍ਹਾਈ ਪੱਖੋਂ ਹੋਣ, ਚਾਹੇ ਉਹ ਖੇਡਾਂ ਪੱਖੋਂ ਹੋਣ, ਤਾਂ ਜਿਹੜਾ ਸੰਘਾ ਸਕੂਲ ਹੈਗਾ ਉਹ ਕਾਫੀ ਜਿਹੜਾ ਮੋਹਰੀ ਰਿਹਾ ਇੱਕ, ਯਾਨੀ ਕਿ ਇਹ ਕਹਿ ਸਕਦੇ ਹਾਂ ਆਪਾਂ ਵੀ ਸਰਕਾਰੀ ਸਕੂਲ ਦੇ ਵਿਦਿਆਰਥੀ ਹੈ ਜਿਹੜੇ ਕਾਫੀ ਅ, ਵੱਡੀਆਂ ਉਪਲਬਧੀਆਂ ਜਿਹੜੀਆਂ ਪ੍ਰਾਪਤ ਕਰ ਚੁੱਕੇ ਆ, ਚਾਹੇ ਉਹ ਜ਼ਿਲ੍ਹਾ ਲੈਵਲ ਦੀਆਂ ਹੋਣ, ਚਾਹੇ ਉਹ ਪੰਜਾਬ ਲੈਵਲ ਦੀਆਂ ਹੋਣ। ਤੇ ਇਸੇ ਦੇ ਨਾਲ ਹੀ ਅੱਜ ਅਸੀਂ ਸਪੈਸ਼ਲ ਤੌਰ ਤੇ ਸੰਘਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਪਹੁੰਚੇ ਹਾਂ। ਸਭ ਤੋਂ ਪਹਿਲਾਂ ਇੱਧਰ ਸ਼ਾਟ ਮਾਰ ਕੇ ਦਿਖਾਇਆ ਜਾਵੇ, ਕੈਮਰਾ ਘੁਮਾਇਆ ਜਾਵੇ ਕਿ ਇਹ ਬੱਚੇ ਜਿਹੜੇ ਰੱਸਾ ਕੱਸੀ ਦੇ ਵਿੱਚ ਪੰਜਾਬ ਦੇ ਵਿੱਚੋਂ ਪੋਜੀਸ਼ਨ ਹੈ ਜਿਹੜੀ ਹਾਸਲ ਕਰਕੇ ਸੰਘਾ ਸਕੂਲ ਦੇ ਵਿਦਿਆਰਥੀ ਜਿਹੜੇ ਇੱਥੇ ਪਹੁੰਚੇ ਤੇ ਕਾਫੀ ਖੁਸ਼ੀ ਹੈ ਜਿਹੜੀ ਇੱਥੇ ਦੇਖੀ ਜਾ ਸਕਦੀ ਹੈ, ਕਿਉਂਕਿ ਅ, ਬਹੁਤ ਸਾਰੇ ਜਿਹੜੇ ਲੋਕ ਹੈ ਸਰਕਾਰੀ ਸਕੂਲਾਂ ਨੂੰ ਇੱਕ ਪਛੜਿਆ ਸਕੂਲ ਸਮਝਿਆ ਜਾਂਦਾ, ਲੇਕਿਨ ਇਸ ਸਕੂਲ ਦੇ ਵਿੱਚ ਪਹੁੰਚ ਕੇ ਇਸ ਤਰ੍ਹਾਂ ਦਾ ਮਹਿਸੂਸ ਨਹੀਂ ਹੁੰਦਾ, ਕਿਉਂਕਿ ਇਹ ਸਕੂਲ ਹੈ ਜਿਹੜਾ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਪਾਉਂਦਾ ਜਿਹੜਾ ਦਿਖਾਈ ਦੇ ਰਿਹਾ, ਕਿਉਂਕਿ ਸਫਾਈ ਪੱਖੋਂ ਦੇਖਿਆ ਜਾਵੇ, ਗਰੀਨਰੀ ਪੱਖੋਂ ਦੇਖਿਆ ਜਾਵੇ, ਕਲਾਸਰੂਮ ਪੱਖੋਂ ਦੇਖਿਆ ਜਾਵੇ, ਲੈਬ ਪੱਖੋਂ ਦੇਖਿਆ ਜਾਵੇ, ਖਾਣੇ ਪੀਣੇ ਪੱਖੋਂ ਦੇਖਿਆ ਜਾਵੇ, ਤਾਂ ਹਰ ਪੱਖੋਂ ਇਹ ਜਿਹੜਾ ਸਕੂਲ ਹੈ ਮੋਹਰੀ ਹੈ। ਇੱਥੇ ਕਾਫੀ ਟੀਚਰ ਨੇ, ਆਪਾਂ ਉਹਨਾਂ ਨੂੰ ਵੀ ਜਾਣਨ ਦੀ, ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਕੀ ਨਾਮ ਹੈ ਜੀ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ, ਮੈਂ ਜੀ ਪੰਜਾਬੀ ਮਾਸਟਰ ਇੱਥੇ ਕੰਮ ਕਰਦਾ ਗਾ।
ਅ, ਪਿਛਲੇ ਦਿਨੀ ਕਾਫੀ ਆਪਣੇ ਬੱਚਿਆਂ ਨੇ ਜਿਹੜੀਆਂ ਪੋਜੀਸ਼ਨਾਂ ਜੀ ਹਾਸਲ ਕੀਤੀਆਂ, ਤਾਂ ਉਹ ਕਿਹੜੀਆਂ-ਕਿਹੜੀਆਂ ਪੋਜੀਸ਼ਨਾਂ ਸੀ, ਤਾਂ ਉਹਨਾਂ ਵਾਸਤੇ ਕੀ ਸਾਧਨ ਹੈ ਜਿਹੜੇ ਵਰਤੇ ਗਏ ਆ, ਕੀ ਖੇਡਾਂ ਦੇ ਵਿੱਚ ਉਹਨਾਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ?
ਗਰਮ ਰੁੱਤ ਦੀਆਂ ਖੇਡਾਂ ਦੇ ਵਿੱਚ ਕਬੱਡੀ ਦੇ ਵਿੱਚ ਨੈਸ਼ਨਲ ਸਟਾਈਲ ਬੁਆਏਜ਼ ਤੇ ਰੱਸਾਕਸ਼ੀ ਦੇ ਵਿੱਚ ਗਰਲਜ਼ ਜਿਹੜੀਆਂ ਨੇ ਸਾਡੀਆਂ ਉਹ ਪੋਜੀਸ਼ਨਾਂ ਹਾਸਲ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚ ਅੰਡਰ ਸਤਾਰਾਂ, ਅੰਡਰ ਚੌਦਾਂ ਤੇ ਅੰਡਰ ਉੱਨੀ ਬੁਆਏਜ਼ ਦੀ ਸਾਡੀ ਟੀਮ ਜਿਹੜੀ ਸੀ ਉਹ ਜ਼ਿਲ੍ਹਾ ਜੇਤੂ ਰਹੀ ਹੈ। ਇਸ ਤੋਂ ਇਲਾਵਾ ਜਿਹੜੀਆਂ ਅੰਡਰ ਚੌਦਾਂ ਸੀ ਸਾਡੀ ਟੀਮ ਗਰਲਜ਼ ਦੀ ਤੇ ਅੰਡਰ ਉੱਨੀ ਦੇ ਵਿੱਚ ਵੀ ਸਾਡੀਆਂ ਗਰਲਜ਼ ਸੀਗੀਆਂ, ਜੋ ਕਿਉਂਕਿ ਜ਼ੋਨ ਦੀ ਟੀਮ ਇਕੱਠੀ ਹੋ ਕੇ ਜਾਂਦੀ ਆ, ਉਹ ਵੀ ਸਾਡੀਆਂ ਜ਼ਿਲ੍ਹਾ ਜੇਤੂ ਰਹੀਆਂ ਨੇ। ਉਸ ਤੋਂ ਬਾਅਦ ਸਾਡੀ ਟੀਮ ਜਿਹੜੀ ਚਮਕੌਰ ਸਾਹਿਬ ਦੇ ਵਿੱਚ ਗਰਲਜ਼ ਦੀ ਗਈ ਸੀ ਅੰਡਰ ਚੌਦਾਂ ਦੀ ਤੇ ਅੰਡਰ ਸਤਾਰਾਂ ਦੇ ਵਿੱਚ ਵੀ ਗਰਲਜ਼ ਸੀਗੀਆਂ, ਉਹ ਅੰਡਰ ਚੌਦਾਂ ਦੀ ਟੀਮ ਜਿਹੜੀ ਆ ਸਾਡੀ ਉਹਨੇ ਮਤਲਬ ਕਿ ਥਰਡ ਪੋਜੀਸ਼ਨ ਜਿਹੜੀ ਆ ਉਹ ਹਾਸਲ ਕੀਤੀ ਹੈ ਸਟੇਟ ਦੇ ਵਿੱਚੋਂ।
ਤੇ ਹੁਣ ਅੱਗ- ਅੱਗੇ ਦਾ ਕੀ ਹੈਗਾ ਪ੍ਰੋਗਰਾਮ ਨੈਸ਼ਨਲ ਪੱਧਰ ਦਾ ਕਹੀਏ ਆਪਾਂ, ਇੰਟਰਨੈਸ਼ਨਲ ਪੱਧਰ ਦੀਆਂ ਖੇਡਾਂ ਤੱਕ ਵੀ ਬੱਚੇ ਦੇਖੋ ਇਹਨਾਂ ਸਰਕਾਰੀ ਸਕੂਲਾਂ ਦੇ ਜਾਂਦੇ, ਤੇ ਅੱਗੇ ਕੀ ਹੈਗਾ?
ਸਾਡੀਆਂ ਦੋ ਗਰਲਜ਼ ਜਿਹੜੀਆਂ ਨੇ ਉਹ ਨੈਸ਼ਨਲ ਪੱਧਰ ਵਾਸਤੇ ਸਿਲੈਕਟ ਹੋਈਆਂ ਨੇ ਤੇ ਅੰਡਰ ਉੱਨੀ ਕਬੱਡੀ ਦੇ ਵਿੱਚ ਵੀ ਇੱਕ ਲੜਕਾ ਜਿਹੜਾ ਸਾਡਾ ਉਹ ਨੈਸ਼ਨਲੀ ਸਿਲੈਕਟ ਹੋਇਆਗਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਗੇ ਤੋਂ ਹੋਰ ਵੀ ਜ਼ਿਆਦਾ ਮਿਹਨਤ ਕਰਕੇ ਜਿਹੜੇ ਸਾਡੇ ਹੋਰ ਵੀ ਬੱਚੇ ਜਿਹੜੇ ਨੇ ਉਹ ਨੈਸ਼ਨਲ ਤੇ ਇੰਟਰਨੈਸ਼ਨਲ ਪੱਧਰ ਤੇ ਜਾਣ।
ਕਿਹੜੇ ਕਿਹੜੇ ਕੋਚਾਂ ਵੱਲੋਂ ਇੱਥੇ ਜਿਹੜੀ ਤਿਆਰੀ ਇਹਨਾਂ ਬੱਚਿਆਂ ਨੂੰ ਕਰਵਾਈ ਜਾਂਦੀ ਹੈ ਜੀ?
ਅ, ਕਬੱਡੀ ਲਈ ਸਰਦਾਰ ਬਲਵੰਤ ਸਿੰਘ ਜੀ ਸੀ, ਬਲਵੰਤ ਰਾਮ ਜੀ ਨੇ ਸਾਡੇ, ਉਹ ਤਿਆਰੀ ਕਰਵਾਉਂਦੇ ਨੇ ਤੇ ਰੱਸਾਕਸ਼ੀ ਦੇ ਵਿੱਚ ਪ੍ਰਵੀਨ ਕੁਮਾਰ ਜੀ ਨੇ ਸਾਡੇ, ਉਹ ਤਿਆਰੀ ਕਰਵਾਉਂਦੇ ਨੇ।
ਉਹਨਾਂ ਦੀ ਮਿਹਨਤ ਸਦਕਾ ਪੋਜੀਸ਼ਨ ਆਈਆਂ।
ਬਿਲਕੁਲ ਜੀ, ਉਹਨਾਂ ਦੀ ਮਿਹਨਤ ਸਦਕਾ, ਪ੍ਰਿੰਸੀਪਲ ਮੈਮ ਦੀ ਅਗਵਾਈ ਸਦਕਾ ਜਿਹੜਾ ਹੈ ਬੱਚਿਆਂ ਨੇ ਇਹ ਮੁਕਾਮ ਜਿਹੜਾ ਹੈ ਉਹ ਹਾਸਲ ਕੀਤਾ ਔਰ ਬੜੀ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ।
ਠੀਕ ਹੈ, ਬਹੁਤ ਵਧੀਆ ਗੱਲ ਹੈ ਜੀ। ਭਰਾ ਕਹਿੰਦੇ ਬਹੁਤ ਖੁਸ਼ੀ ਹੋ ਰਹੀ ਹੈ ਤੇ ਖੁਸ਼ੀ ਹੋਣੀ ਵੀ ਬਣਦੀ ਹੈ, ਚਾਹੀਦੀ ਵੀ ਹੈ ਖੁਸ਼ੀ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਹਰਬੀਰ ਸਿੰਘ ਹੈ ਜੀ।
ਹਾਂ ਹਰਵੀਰ ਸਿੰਘ ਜੀ, ਜੇ ਆਪਾਂ ਗੱਲ ਕਰੀ ਜਾਵੇ ਆਲ ਓਵਰ ਸਕੂਲ ਦੀ ਆਪਾਂ ਗੱਲ ਕਰੀਏ, ਗ੍ਰੀਨਰੀ ਪੱਖੋਂ ਬਹੁਤ ਵਧੀਆ ਹੈ ਹਨਾ, ਤੇ ਅਸੀਂ ਉਧਰ ਰਸੋਈ ਵਗੈਰਾ ਦੇ ਵਿੱਚ ਵੀ ਸ਼ਾਟ ਮਾਰ ਕੇ ਆਏ ਹਾਂ, ਉੱਥੇ ਵੀ ਸਾਫ਼ ਸਫਾਈ ਕਾਫੀ ਆ, ਤਾਂ ਇਹਦਾ ਸਿਹਰਾ ਜਿਹੜਾ ਕਿਹਨੂੰ ਜਾਂਦਾ ਤੇ ਕਿਹਦੇ ਸਦਕਾ ਇਹ ਸਭ ਹੋ ਰਿਹਾ ਹੈ?
ਇਹਦਾ ਸਾਰਾ ਸਿਹਰਾ ਤਾਂ ਸਾਡੇ ਪ੍ਰਿੰਸੀਪਲ ਮੈਮ ਨੂੰ ਜਾਂਦਾ ਹੈ ਜੀ, ਜਿਨ੍ਹਾਂ ਦੀ ਸ਼ਾਨਦਾਰ ਅਗਵਾਈ ਦੇ ਵਿੱਚ ਸਾਡਾ ਸਕੂਲ ਤਰੱਕੀਆਂ ਕਰ ਰਿਹਾ ਹੈ। ਤਾਂ ਪਿਛਲੇ ਕੁਝ ਕੁ ਸਾਲ ਪਹਿਲਾਂ ਦੀ ਅਸੀਂ ਗੱਲ ਕਰੀਏ, ਮੈਂ ਪਿਛਲੇ ਲਗਭਗ ਪੰਦਰਾਂ ਸਾਲ ਤੋਂ ਇਸ ਸਕੂਲ ਦੇ ਵਿੱਚ ਹਾਂ ਅਤੇ ਮੇਰਾ ਪਿੰਡ ਵੀ ਇਹੀ ਹੈ। ਅਤੇ ਬੜੀ ਮਤਲਬ ਵੀ ਹਾਲਾਤ ਇਹੋ ਜਿਹੇ ਆ ਗਏ ਸੀ, ਬੱਚਿਆਂ ਦੀ ਗਿਣਤੀ ਦਿਨੋਂ ਦਿਨ ਘੱਟ ਰਹੀ ਸੀ, ਬਿਲਡਿੰਗ ਪੱਖੋਂ ਵੀ ਸਕੂਲ ਦਾ ਬਹੁਤ ਬੁਰਾ ਹਾਲ ਸੀ। ਲੇਕਿਨ ਜਦੋਂ ਦੇ ਮੈਮ ਆਏ ਨੇ ਤਾਂ ਪਿੰਡ ਦੇ ਸਹਿਯੋਗ ਸਦਕਾ, ਸਾਡੇ ਟੀਚਰ ਸਾਹਿਬਾਨ ਦੇ ਸਹਿਯੋਗ ਸਦਕਾ ਅਤੇ ਸਰਕਾਰ ਦੀਆਂ ਗ੍ਰਾਂਟ ਸਾਨੂੰ ਜਾਰੀ ਕੀਤੀਆਂ ਅਤੇ ਅਸੀਂ ਇਸ ਲੈਵਲ ਤੱਕ ਸਕੂਲ ਨੂੰ ਲੈ ਆਏ ਹਾਂ ਕਿ ਇਹ ਹੁਣ ਮਾਨਸਾ ਜ਼ਿਲ੍ਹੇ ਦੇ ਮੋਹਰੀ ਸਕੂਲਾਂ ਦੇ ਵਿੱਚ ਆਉਣ ਲੱਗ ਗਿਆ। ਜਦੋਂ ਤੱਕ ਖਾਣੇ ਦਾ ਸਵਾਲ ਹੈ ਜੀ, ਅਸੀਂ ਤਾਂ ਇਹ ਕਲੇਮ ਕਰਦੇ ਹਾਂ ਵੀ ਸਾਡੇ ਵਰਗਾ ਖਾਣਾ ਤਾਂ ਸ਼ਾਇਦ ਸਾਰੇ ਪੰਜਾਬ 'ਚ ਨਾ ਬਣਦਾ ਹੋਵੇ। ਇਹਦਾ ਕਾਰਨ ਇਹ ਆ ਵੀ ਅਸੀਂ ਇੱਕ ਤਾਂ ਬਹੁਤ ਅੱਛੀ ਕੁਆਲਿਟੀ ਦੇ ਜਿਹੜੇ ਸਮਾਨ ਹੈ ਉਹ ਲਿਆ ਕੇ ਅਸੀਂ ਯੂਜ਼ ਕਰਦੇ ਹਾਂ। ਸਾਫ਼ ਸਫਾਈ ਦਾ ਬਹੁਤ ਜਿਹੜਾ ਪ੍ਰੋਪਰ ਜਿਹੜਾ ਸਾਡਾ ਉਹ ਖਾਸ ਧਿਆਨ ਹੁੰਦਾ ਹੈ। ਬੱਚਿਆਂ ਨੂੰ ਡਿਸਟਰੀਬਿਊਟ ਕਰਨ ਵੇਲੇ ਵੀ, ਬੱਚੇ ਦੇ ਖਾਣਾ ਚੈੱਕ ਕਰਨ ਵੇਲੇ ਡਿਊਟੀਜ਼ ਲੱਗੀਆਂ ਹੋਈਆਂ ਟੀਚਰਸ ਦੀਆਂ, ਤੇ ਇਸ ਕਰਕੇ ਇਸ ਦੇ ਤਹਿਤ ਹੀ ਇੰਨਾ ਵਧੀਆ ਸਿਸਟਮ ਚੱਲ ਰਿਹਾ ਜੀ।
ਠੀਕ ਹੈ।
ਅਤੇ ਗਰੀਨਰੀ ਦੇ ਵਿੱਚ ਵੀ ਸਾਡੇ ਈਕੋ ਕਲੱਬ ਬਣਿਆ ਜੀ, ਬਾਜ ਈਕੋ ਕਲੱਬ। ਉਹਦੇ ਤਹਿਤ ਅਸੀਂ ਹਰ ਸਾਲ ਬੂਟੇ ਲਾ ਰਹੇ ਹਾਂ। ਅਸੀਂ ਬੱਚੇ ਵੀ ਆਪਣੇ ਜੋ ਜਨਮ ਦਿਨ ਹੁੰਦਾ ਉਹ ਬੂਟੇ ਲੈ ਕੇ ਆਉਂਦੇ ਨੇ, ਟੀਚਰਸ ਵੀ ਆਪਣੇ ਕਿਸੇ ਖਾਸ ਓਕੇਜਨ 'ਤੇ ਬੂਟੇ ਦਿੰਦੇ ਨੇ। ਪਿੱਛੇ ਅਸੀਂ ਆਈ ਸੀ ਆਈ ਸੀ ਫਾਊਂਡੇਸ਼ਨ ਦੀ ਮਦਦ ਦੇ ਨਾਲ ਵਿਰਾਸਤੀ ਜੰਗਲ ਵੀ ਲਾਇਆ ਹੋਇਆ। ਉਹਨਾਂ ਦੀ ਮਦਦ ਨਾਲ ਅਸੀਂ ਆਈ ਸੀ ਆਈ ਸੀ ਫਾਊਂਡੇਸ਼ਨ ਦੇ ਤਰਫੋਂ ਇਹ ਵਾਟਰ ਰਿਚਾਰਜ ਸਿਸਟਮ ਵੀ ਬਣਾਇਆ ਹੋਇਆ। ਤਾਂ ਇਹਨਾਂ ਸਾਰੀਆਂ ਚੀਜ਼ਾਂ ਰਲ ਮਿਲ ਕੇ, ਸਾਰੇ ਸਟਾਫ ਦੀ ਮਿਹਨਤ, ਮੈਡਮ ਦੀ ਯੋਗ ਅਗਵਾਈ, ਸਭ ਦਾ ਸਹਿਯੋਗ ਸਦਕਾ ਹੀ ਇਹ ਸਾਰਾ ਕੁਝ ਹੋ ਰਿਹਾ ਜੀ।
ਬਿਲਕੁਲ। ਜੀ, ਜੇ ਆਪਾਂ ਗੱਲ ਕੀਤੀ ਜਾਵੇ ਵੀ ਆਈ ਸੀ ਆਈ ਨਾਲ ਵੀ ਰਾਬਤਾ ਤੁਸੀਂ ਕੀਤਾ ਦੇਖੋ ਹਨਾ, ਤੇ ਆਪ ਦੇ ਤੌਰ ਤੇ ਵੀ ਬੂਟੇ ਜਿਹੜੇ ਜੰਗਲਾਂ ਲਾਏ ਜਾਂਦੇ ਆ ਜਾਂ ਬੱਚਿਆਂ ਵੱਲੋਂ ਵੀ ਪੌਦੇ ਲਾਏ ਜਾਂਦੇ ਆ, ਤਾਂ ਇਹ ਤੁਹਾਨੂੰ ਕਿਵੇਂ ਲੱਗਿਆ ਵੀ ਆਪਾਂ ਜਨਮ ਦਿਨ ਤੇ ਇਹ ਚੀਜ਼ ਸ਼ੁਰੂ ਕਰੀਏ ਜਾਂ ਹੋਰ ਰਹੇ?
ਉਹਦਾ ਬਸ ਐਂ ਜੀ, ਬੱਚੇ ਜਿਵੇਂ ਖਾਣ ਪੀਣ ਦਾ ਸਮਾਨ ਲੈ ਕੇ ਆਉਂਦੇ ਸੀ ਉਸ 'ਤੇ ਉਹਦੇ ਨਾਲ ਕੀ ਹੈ ਵੀ ਸਮਾਨ ਖਾਣ ਪੀਣ ਦਾ ਵੀ ਉਸ ਲੈਵਲ ਦਾ ਆਉਂਦਾ, ਬੱਚਿਆਂ ਦੀ ਸਿਹਤ ਵੀ ਖਰਾਬ ਹੁੰਦੀ, ਪੈਸਾ ਵੀ ਖਰਾਬ ਹੁੰਦਾ। ਉਹਦੇ ਨਾਲੋਂ ਮੱਚ ਬੈਟਰ ਇਹ ਆ ਵੀ ਬੱਚਾ ਬੂ ਬੂਟਾ ਲੈ ਕੇ ਆਵੇ, ਜਿਹਦੇ ਨਾਲ ਵਾਤਾਵਰਨ ਵੀ ਸ਼ੁੱਧ ਰਹਿੰਦਾ ਹੈ ਜੀ, ਸਕੂਲ ਦਾ ਇਨਵਾਇਰਮੈਂਟ ਵਧੀਆ ਬਣਦਾ, ਸੋਹਣਾ ਬਣਦਾ, ਹਰਿਆਲੀ ਜ਼ਿਆਦਾ ਹੁੰਦੀ ਹੈ ਜੀ।
ਚਲੋ ਬਹੁਤ ਵਧੀਆ ਗੱਲ ਹੈ। ਦਰਸ਼ਕੋ, ਇੱਕ ਗੱਲ ਤੁਹਾਨੂੰ ਦੱਸ ਦਈਏ ਵੀ ਇਸ ਸਕੂਲ ਦੇ ਨਾ ਇੱਕ ਬੱਚਿਆਂ ਨੂੰ ਕਹਿ ਲਓ ਇੱਕ ਆਦਤ ਪਾਈ ਹੋਈ ਹੈ, ਕੀ ਹੈ ਵੀ ਜਦੋਂ ਵੀ ਉਹਨਾਂ ਦਾ ਜਨਮ ਦਿਨ ਵਗੈਰਾ ਨਾ, ਟੌਫੀਆਂ ਨਹੀਂ ਲੈ ਕੇ ਆਉਂਦੇ, ਉਹ ਪੌਦੇ ਲੈ ਕੇ ਆਉਂਦੇ ਤੇ ਇੱਥੇ ਲਾਉਂਦੇ ਆ, ਤੇ ਸਕੂ- ਸਕੂਲ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ, ਗ੍ਰੀਨ ਕਰਨ ਦੇ ਵਿੱਚ ਆਪਣਾ ਯੋਗਦਾਨ ਹੈ ਜਿਹੜਾ ਪਾਉਂਦੇ ਆ। ਤੇ ਦੂਸਰੀ ਗੱਲ ਮੈਂ ਇੱਕ ਹੋਰ ਇੱਥੇ ਦੱਸ ਦਿਆਂ, ਇਹ ਤੋਂ ਸਕੂਲ ਦੇ ਪ੍ਰਿੰਸੀਪਲ ਨੇ ਮੈਡਮ ਪ੍ਰਭਜੀਤ ਕੌਰ ਜੀ, ਤੇ ਮੇਰੇ ਗੁਰੂ ਨੇ, ਪਲੱਸ ਵਨ ਟੂ ਮੈਂ ਇਹਨਾਂ ਤੋਂ ਕੀਤੀ ਹੈ, ਤਾਂ ਇਹਨਾਂ ਨੂੰ ਵੀ ਜਿਹੜਾ ਮਿਲਣ ਦਾ ਮੈਨੂੰ ਅੱਜ ਮੌਕਾ ਮਿਲਿਆ ਤੇ ਮੇਰੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਵੀ ਅੱਜ ਮੈਂ ਇੱਕ ਪ੍ਰੈਸ ਰਿਪੋਰਟਰ ਬਣ ਕੇ ਤੇ ਸਕੂਲ ਦੇ ਵਿੱਚ ਆਇਆ, ਤਾਂ ਕਿਤੇ ਨਾ ਕਿਤੇ ਸ਼ਾਇਦ ਇਹਨਾਂ ਤੋਂ ਖਾਧੀ ਮਾਰ ਝਿੜਕਾਂ ਜਾਂ ਉਹਨਾਂ ਦਾ ਇਹ ਅੱਜ ਸਿਲਾ ਜਿਹੜਾ ਮਿਲਿਆਗਾ, ਤਾਂ ਇੱਥੇ ਅੱਜ ਇੱਥੋਂ ਤੱਕ ਜਿਹੜਾ ਪਹੁੰਚਿਆ, ਮੈਨੂੰ ਖੁਸ਼ੀ ਹੈ ਜੀ। ਸਵਾਗਤ ਹੈ ਜੀ ਤੁਹਾਡਾ।
Thank you ਜੀ।
ਮੈਡਮ ਜੀ, ਆਪਾਂ ਗੱਲ ਕਰੀਏ ਤਾਂ ਇੱਥੋਂ ਦੇ ਟੀਚਰਾਂ ਦੀ ਜਾਂ ਸਕੂਲ ਦੇ ਕਲਾਸਰੂਮ ਦੀ, ਤਾਂ ਕਿੱਦਾਂ ਦਾ ਮਾਹੌਲ ਇੱਥੇ ਬਣਦਾ ਹੈਗਾ ਆਲ ਓਵਰ, ਪੜ੍ਹਾਈ ਦੇ ਪੱਖੋਂ ਲਾ ਲਓ, ਖੇਡਾਂ ਪੱਖੋਂ ਲਾ ਲਓ?
ਮੈਂ ਇੱਥੇ ਦੋ ਹਜ਼ਾਰ ਉੱਨੀ ਚ ਆਈ ਸੀ, ਉਦੋਂ ਇੱਥੇ ਗਿਣਤੀ ਸਕੂਲ ਦੀ ਬੱਚਿਆਂ ਦੀ ਦੋ ਸੌ ਛਪੰਜਾ ਸੀਗੀ, ਅੱਜ ਪੰਜ ਸੌ ਸਤਾਰਾਂ ਹੈ। ਤਾਂ ਇਹ ਸਾਰਾ ਸਾ- ਮੇਰੇ ਸਟਾਫ ਦੀ ਮਿਹਨਤ ਆ, ਕਿਉਂਕਿ ਸਟਾਫ ਦੀ ਐਜੂਕੇਸ਼ਨ ਇੰਨੀ ਅੱਛੀ ਤਰ੍ਹਾਂ ਨਾਲ ਉਹ ਪੜ੍ਹਾਉਂਦੇ ਆ ਕਿ ਅਸੀਂ ਪ੍ਰਾਈਵੇਟ ਸਕੂਲਾਂ ਤੋਂ ਵੀ ਬਾਹਰਲੇ ਜਿਹੜੇ ਹਰਿਆਣੇ ਦੇ ਪਿੰਡ ਆ, ਮੌਜੂ ਖੇੜਾ ਏ, ਬੌਦੀ ਆ, ਉੱਥੋਂ ਵੀ ਬੱਚਿਆਂ ਨੂੰ ਅਸੀਂ ਇੱਥੇ ਲੈ ਕੇ ਆਏ ਆ।
ਅੱਜ ਕਿੰਨੇ ਬੱਚੇ ਆਪਣੇ ਸਕੂਲ ਦੇ ਵਿੱਚ?
ਪੰਜ ਸੌ ਸਤਾਰਾਂ ਬੱਚੇ ਆ, ਤਕਰੀਬਨ ਚਾਰ ਸਾਲਾਂ 'ਚ ਡਬਲ ਹੋ ਗਏ ਹੋਏ ਆ।
ਹੂੰ ਬਿਲਕੁਲ ਬਿਲਕੁਲ।
ਹਾਂਜੀ, ਅਤੇ ਸਕੂਲ ਦੀ ਡਿਵਲਪਮੈਂਟ ਵੀ ਬਹੁਤ ਜ਼ਿਆਦਾ ਹੋਈ ਆ। ਇਹਦੇ 'ਚ ਸਾਰੇ ਪੱਖ ਹੀ ਹੈਗੇ ਆ। ਇੱਕ ਤਾਂ ਅਸੀਂ ਸਟਾਫ ਵਾਲੇ ਕੋਵਿਡ ਦੇ ਵਿੱਚ ਈਵਨ ਅਸੀਂ ਸਾਰੇ ਸਟਾਫ ਮੈਂਬਰਸ ਨੇ ਆਪਦੀ ਇੱਕ ਇੱਕ ਦਿਨ ਦੀ ਸੈਲਰੀ ਇਕੱਠੀ ਕਰਕੇ ਕੋਵਿਡ ਦੇ ਵਿੱਚ ਬੱਚਿਆਂ ਨੂੰ ਘਰੇ ਜਾ ਕੇ ਕਿਤਾਬਾਂ ਕਾਪੀਆਂ ਵੰਡੀਆਂ ਸੀਗੀਆਂ, ਕਿਉਂਕਿ ਉਦੋਂ ਹਾਲਾਤ ਐਵੇਂ ਦੇ ਹੋ ਗਏ ਸੀਗੇ, ਇੱਕ ਤਰ੍ਹਾਂ ਲਾਈਫ ਰੁਕ ਗਈ ਸੀਗੀ। ਅਤੇ ਦੂਸਰਾ ਵੈਸੇ ਵੀ ਅਸੀਂ ਕੋਈ ਵੀ ਕੰਮ ਹੁੰਦਾ ਹੈ ਉਹਦੇ ਲਈ ਸਕੂਲ ਦੇ ਸਟਾਫ ਮੈਂਬਰ ਵੀ ਕੰਟਰੀਬਿਊਟ ਕਰਕੇ ਕਰਦੇ ਆ। ਬਾਕੀ ਪਿੰਡ ਦਾ ਸਾਨੂੰ ਬਹੁਤ ਸਹਿਯੋਗ ਆ। ਕਿਸੇ ਵੀ ਕੰਮ ਲਈ ਅਸੀਂ ਜਦੋਂ ਪਿੰਡ ਵਾਸੀਆਂ ਕੋਲ ਜਾਂਦੇ ਹਾਂ ਕਿਸੇ ਵੀ ਤਰ੍ਹਾਂ ਦੀ ਉਗਰਾਹੀ ਲਈ, ਤਾਂ ਸਾਨੂੰ ਕਦੇ ਵੀ ਖਾਲੀ ਨਹੀਂ ਮੋੜਦੇ। ਜਿਹੜੇ ਪੰਚ ਸਰਪੰਚ ਆ, ਉਹਨਾਂ ਦਾ ਵੀ ਸਾਨੂੰ ਪ੍ਰੋਪਰ ਯੋਗਦਾਨ ਰਹਿੰਦਾ। ਪਾਰਟੀ ਭਾਵੇਂ ਕੋਈ ਵੀ ਹੋਵੇ, ਪਰ ਸਕੂਲ ਲਈ ਜਿਹੜੇ ਹੈਗੇ ਆ ਸਾਰੇ ਹੀ ਮੈਂਬਰਸ ਆ, ਉਹ ਜਿਹੜੇ ਜਿਸ ਤਰ੍ਹਾਂ ਦੀ ਸਹਾਇਤਾ ਦੀ ਲੋੜ ਹੁੰਦੀ ਹੈ ਸਾਨੂੰ ਉਹ ਦਿੰਦੇ ਆ।
ਜੇ ਜੇ ਮੈਨੂੰ ਖੇਡਾਂ ਪੱਖੋਂ ਦੇਖਿਆ ਜਾਵੇ ਤਾਂ ਕਾਫੀ ਸਕੂਲ ਹੈ ਜਿਹੜਾ ਆਪਣਾ ਮੋਹਰੀ ਹੈਗਾ, ਤਾਂ ਉਹਦੇ ਵਿੱਚ ਜਿਹੜਾ ਵਿਸ਼ੇਸ਼ ਯੋਗਦਾਨ ਆਪਾਂ ਕਿਸ ਦਾ ਮੰਨੀਏ, ਜਾਂ ਕੋਈ ਖੇਡਾਂ ਦਾ ਸਮਾਨ ਇੱਥੇ ਇਦਾਂ ਦਾ ਹੈਗਾ ਵੀ ਜਿਹੜੇ ਬੱਚੇ ਤਿਆਰੀ ਕਰਦੇ ਆ, ਜਾਂ ਗਰਾਊਂਡ ਇਦਾਂ ਦੇ ਆ, ਜਾਂ ਕੋਚ ਇਦਾਂ ਦੇ ਆ, ਤਾਂ ਉਹਨੂੰ ਆਪਾਂ ਕਿਸ ਪੱਖ ਤੋਂ ਦੇਖਦੇ ਆ?
ਸਭ ਤੋਂ ਵੱਡੀ ਗੱਲ ਤਾਂ ਜਿਹੜੇ ਕੋਚ ਆ ਉਹਨਾਂ ਦੀ ਕਹੂੰਗੀ ਮੈਂ। ਬਲਵੰਤ ਸਿੰਘ ਆ ਸਾਡੇ, ਕਬੱਡੀ ਖਿਡਾਉਂਦੇ ਆ। ਪ੍ਰਵੀਨ ਸਿੰਘ, ਪ੍ਰਵੀਨ ਕੁਮਾਰ ਐਸ ਐਸ ਮਾਸਟਰ ਆ, ਉਹ ਰੱਸਾਕਸ਼ੀ ਕਰਵਾਉਂਦੇ ਆ। ਤਾਂ ਇਹ ਦੋਨੇ ਬਹੁਤ ਮਿਹਨਤ ਕਰਦੇ ਆ। ਸਕੂਲ ਟਾਈਮ ਤੋਂ ਪਹਿਲਾਂ ਵੀ, ਸਕੂਲ ਟਾਈਮ ਤੋਂ ਬਾਅਦ ਵੀ ਬੱਚਿਆਂ ਨੂੰ ਪੂਰੀ ਤਿਆਰੀ, ਪੂਰੀ ਮਤਲਬ ਆਪ ਨਾਲ ਗਰਾਊਂਡ 'ਚ ਧੁੱਪੇ ਖੜ੍ਹ ਕੇ ਇਹਨਾਂ ਨੂੰ ਪ੍ਰੈਕਟਿਸ ਕਰਾਉਂਦੇ ਆ। ਅਤੇ ਬੱਚਿਆਂ ਦੇ ਮਾਪਿਆਂ ਦਾ ਵੀ ਇਸ ਗੱਲ 'ਚ ਪੂਰਾ ਸਹਿਯੋਗ ਆ ਕਿ ਜਦੋਂ ਵੀ ਉਹਨਾਂ ਨੂੰ ਖੇਡਾਂ ਲਈ ਅਸੀਂ ਬੱਚਿਆਂ ਨੂੰ ਬੁਲਾਉਂਦੇ ਹਾਂ ਤਾਂ ਉਹ ਬੱਚਿਆਂ ਨੂੰ ਭੇਜਦੇ ਆ। ਬਾਕੀ ਖੇਡਾਂ ਦਾ ਸਮਾਨ ਹੈ, ਡਿਪਾਰਟਮੈਂਟ ਤੋਂ ਵੀ ਗ੍ਰਾਂਟ ਆਉਂਦੀ ਆ ਅਤੇ ਅਗਰ ਨਹੀਂ ਅਸੀਂ ਆਪਣੇ ਲੈਵਲ 'ਤੇ ਵੀ ਲੈ ਆਉਂਦੇ ਜੋ ਸਾਨੂੰ ਜ਼ਰੂਰਤ ਹੁੰਦੀ ਆ।
ਇਹ ਸਕੂਲ ਦੇ ਵਿੱਚ ਸਕਾਊਟਿੰਗ ਦਾ ਵੀ ਕਾਫੀ ਜਿਹੜਾ ਰੁਝਾਨ ਹੈਗਾ ਬੱਚਿਆਂ ਦੇ ਵਿੱਚ ਹੈਗਾ। ਸਕਾਊਟ ਟੀਚਰ ਹੈ ਜਿਹੜੇ ਇੱਥੇ ਬਕਾਇਦਾ ਹੈਗੇ ਆ, ਤਾਂ ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ। ਤਾਂ ਸਕਾਊਟ ਦਾ ਕਿਤਨੇ ਕੀ ਹੈਗਾ ਇੱਥੇ ਪ੍ਰਬੰਧ, ਕੀ ਬੱਚਿਆਂ ਨੂੰ ਉਹਦੇ ਵਿੱਚ ਸਿਖਾਇਆ ਜਾਂਦਾ, ਕੀ ਦੱਸਿਆ ਜਾਂਦਾ?
ਸਕਾਊਟ ਸਾਡੇ ਮਨਦੀਪ ਸਿੰਘ ਗੋਲਡੀ ਆ, ਉਹ ਡਿਸਟ੍ਰਿਕਟ ਕਮਿਸ਼ਨਰ ਹੈ ਆਪਣੇ ਡਿਸਟ੍ਰਿਕਟ ਦੇ, ਅਤੇ ਉਹਨਾਂ ਕੋਲੇ ਆ ਇਹ ਸਕਾਊਟ ਦਾ। ਉਹ ਬੱਚੇ ਤਿਆਰ ਕਰਦੇ ਆ, ਬੱਚਿਆਂ ਨੂੰ ਕੈਂਪ 'ਤੇ ਲੈ ਕੇ ਜਾਂਦੇ ਆ। ਪਿੱਛੇ ਜਿਹੇ ਫੱਤੇ ਮਾਲੂਕਾ 'ਚ ਸਾਡੇ ਸਿਕਸਟੀ ਫੋਰ ਬੱਚੇ ਸੀਗੇ ਸਕਾਊਟਸ, ਜਿਹੜੇ ਸਕਾਊਟ ਐਂਡ ਗਾਈਡ ਗਏ ਸੀ, ਤਾਂ ਡਿਸਟ੍ਰਿਕਟ 'ਚੋਂ ਫਸਟ ਪੋਜੀਸ਼ਨ ਸੀਗੀ ਸਾਡੇ ਸਕੂਲ ਦੀ। ਸੋ ਇਹ ਸਾਰਾ ਸਿਹਰਾ ਜਿਹੜਾ ਹੈਗਾ ਹੈ ਸਕਾਊਟ ਐਂਡ ਗਾਈਡ ਦਾ, ਉਹ ਮਨਦੀਪ ਸਿੰਘ ਗੋਲਡੀ ਦੇ ਸਿਰ 'ਤੇ ਹੀ ਆ।
ਠੀਕ, ਬਹੁਤ ਵਧੀਆ ਗੱਲ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਸਕੂਲ ਹੈ ਜਿਹੜਾ ਹਰ ਪੱਖੋਂ ਮੋਹਰੀ ਹੈ। ਸਕੂਲ ਖੇਡਾਂ ਪੱਖੋਂ ਵੀ ਮੋਹਰੀ ਹੈ, ਸਾਫ਼ ਸਫਾਈ ਪੱਖੋਂ ਵੀ ਮੋਹਰੀ ਹੈ, ਗ੍ਰੀਨਰੀ ਪੱਖੋਂ ਮੋਹਰੀ ਹੈ, ਪੜ੍ਹਾਈ ਪੱਖੋਂ ਵੀ ਮੋਹਰੀ ਹੈ। ਕਾਫੀ ਬੱਚੇ ਆ ਜਿਹੜੇ ਹਰ ਸਾਲ ਪੋਜੀਸ਼ਨਾਂ ਲੈ ਕੇ ਆਉਂਦੇ, ਤੇ ਜਿਵੇਂ ਟੀਚਰ ਸਾਹਿਬਾਨਾਂ ਨੇ ਦੱਸਿਆ ਕਿ ਜਿਹੜਾ ਸਕੂਲ ਹੈ ਖਾਣੇ ਪੱਖੋਂ ਵੀ ਮੋਹਰੀ ਹੈ। ਖਾਣਾ ਵੀ ਇੱਥੇ ਬਹੁਤ ਵਧੀਆ ਜਿਹੜਾ ਬੱਚਿਆਂ ਨੂੰ ਪਰੋਸਿਆ ਜਾਂਦਾ, ਦਿੱਤਾ ਜਾਂਦਾ, ਤਾਂ ਕਿ ਕਿਸੇ ਵੀ ਪ੍ਰਕਾਰ ਦੀ ਬਿਮਾਰੀ ਹੈ ਜੇ ਬੱਚਿਆਂ ਨੂੰ ਨਾ ਲੱਗੇ ਤੇ ਸਾਫ਼ ਸੁਥਰਾ ਉਹਨਾਂ ਨੂੰ ਖਾਣ ਪੀਣ ਨੂੰ ਮਿਲੇ, ਤੇ ਨਾਲ ਹੀ ਸਕਾਊਟ ਦੇ ਕੈਂਪ ਲਾ ਕੇ ਉਹਨਾਂ ਨੂੰ ਰੂਲ ਰੈਗੂਲੇਸ਼ਨ ਬਾਰੇ ਤੇ ਦੁਨੀਆ ਦੇ ਵਿੱਚ ਰਹਿਣ ਸਹਿਣ ਬਾਰੇ ਜਿਹੜੀ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ, ਤੇ ਨਾਲ ਹੀ ਉੱਥੇ ਪੋਜੀਸ਼ਨਾਂ ਵੀ ਜਿਹੜੀਆਂ ਹਾਸਲ ਕੀਤੀਆਂ ਜਾਂਦੀਆਂ। ਤਾਂ ਇਸੇ ਨਾਲ ਹੀ ਸਾਡੇ ਚੈਨਲ ਨੂੰ ਕਰ ਲਓ ਫੋਲੋ, YouTube channel ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ, ਤਾਂ ਕਿ ਦੂਸਰੇ ਸਕੂਲਾਂ ਦੇ ਬੱਚਿਆਂ ਨੂੰ ਵੀ ਇਸ ਤਰ੍ਹਾਂ ਦੀ ਸੇਧ ਮਿਲੇ, ਦੂਸਰੇ ਸਕੂਲ ਦੇ ਟੀਚਰ ਵੀ ਇਸ ਲਾਈਨ ਦੇ ਵੱਲ ਆਉਣ, ਆਪਣੇ ਸਕੂਲਾਂ ਨੂੰ ਵਧੀਆ ਬਣਾਉਣ ਤੇ ਆਪਣਾ ਪਰਸਨਲ ਯੋਗਦਾਨ ਪਾ ਕੇ ਜਿਹੜੇ ਸਕੂਲ ਨੂੰ ਹੋਰ ਉੱਚਾ ਚੱਕਣ। ਇਸ ਤਰ੍ਹਾਂ ਅਸੀਂ ਹੁਣ ਜਿਹੜਾ ਸਕੂਲ ਦਾ ਮੇਨ ਆਫਿਸ ਹੈ ਉੱਥੇ ਪਹੁੰਚੇ ਸੀ। ਉੱਥੇ ਸਾਨੂੰ ਇੱਕ ਬਹੁਤ ਵਧੀਆ ਚੀਜ਼ ਹੈ ਜਿਹੜੀ ਦੇਖਣ ਨੂੰ ਮਿਲੀ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰ ਕੈਮਰਾ ਘੁਮਾ ਕੇ ਦਿਖਾ ਦਿਓ ਥੋੜ੍ਹਾ ਵੀ ਜਿਹੜੇ ਸਾਰੇ ਜਿੰਨੇ ਵੀ ਕਲਾਸਰੂਮ ਹੈ ਸਾਰੇ ਸੀਸੀਟੀਵੀ ਕੈਮਰਿਆਂ ਦੇ ਅੰਦਰ ਹੈ ਜਿਹੜੇ ਆਉਂਦੇ ਆ, ਸਾਰਿਆਂ ਦੇ ਵਿੱਚ ਹੀ ਸੀਸੀਟੀਵੀ ਕੈਮਰੇ ਲੱਗੇ ਆ, ਤਾਂ ਕਿ ਜਿਹੜਾ ਪ੍ਰਿੰਸੀਪਲ ਰੂਮ ਦੇ ਵਿੱਚੋਂ ਹੀ ਸਾਰੇ ਜਿਹੜੇ ਰੂਮ ਹੈ, ਕਲਾਸਰੂਮ ਹੈ ਦੇਖੇ ਜਾਣ, ਤਾਂ ਕਿ ਕੋਈ ਬੱਚਾ ਸ਼ਰਾਰਤ ਤਾਂ ਨਹੀਂ ਕਰ ਰਿਹਾ, ਕਿਤੇ ਕੋਈ ਗੜਬੜੀ ਤਾਂ ਨਹੀਂ ਹੋ ਰਹੀ, ਕਿਤੇ ਪੜ੍ਹਾਈ ਦੇ ਵਿੱਚ ਗੜਬੜੀ ਤਾਂ ਨਹੀਂ ਹੋ ਰਹੀ। ਇਸੇ ਨਾਲ ਹੀ ਇਹ ਚੀਜ਼ਾਂ ਦੇਖਣ ਵਾਸਤੇ ਇਸ ਸਕੂਲ ਦੇ ਵਿੱਚ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਆ, ਜੇ ਕਿ ਇੱਕ ਬਹੁਤ ਵਧੀਆ ਇੱਕ ਸਾਧਨ ਹੈ। ਤੇ ਮੈਂ ਗੁਜ਼ਾਰਿਸ਼ ਕਰੂੰਗਾ ਕਿ ਹਰ ਇੱਕ ਸਕੂਲ ਦੇ ਵਿੱਚ ਇੱਦਾਂ ਦਾ ਜਿਹੜਾ ਕੈਮਰੇ ਵਗੈਰਾ ਹੋਣੇ ਚਾਹੀਦੇ ਆ, ਤਾਂ ਕਿ ਬੱਚਿਆਂ ਦੇ ਉੱਪਰ ਪ੍ਰਿੰਸੀਪਲ ਦੀ ਜਾਂ ਸਕੂਲ ਹੈੱਡ ਦੀ ਵੀ ਨਜ਼ਰ ਹੈ ਰਹਿ ਸਕੇ। ਇਸੇ ਨਾਲ ਹੀ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ, ਅਗਲੀ ਅਪਡੇਟ ਦੇ ਨਾਲ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਸਰਦੂਲਗੜ੍ਹ ਤੋਂ ਖਾਸ ਰਿਪੋਰਟ।